ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਮਹਾਰਾਜ ਜੀ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਵਿਰਾਜਮਾਨ ਨੇ। ਤਾਂ ਗੁਰੂ ਸਾਹਿਬ ਜੀ ਨੇ ਸੰਗਤ ਨੂੰ ਸਮਝਾਇਆ ਏ ਕਿ ਪੂਰਾ ਸਿੱਖ ਅਤੇ ਅੱਧਾ ਸਿੱਖ, ਇਸ ਦੇ ਵਿੱਚ ਅੰਤਰ ਕੀ ਹੈ। ਜੋ ਆਪਾਂ ਕਹਿ ਦਿੰਦੇ ਹਾਂ ਨਾ ਕਿ ਅੰਮ੍ਰਿਤ ਛਕਣ ਦੀ ਕੀ ਲੋੜ ਹੈ, ਮੈਂ ਕੁਝ ਵੀ ਨਸ਼ਾ ਨਹੀਂ ਕਰਦਾ, ਕੋਈ ਗਲਤ ਕੰਮ ਨਹੀਂ ਕਰਦਾ, ਹਾਂ ਮੈਂ ਕੇਸ਼ ਰੱਖੇ ਹੋਏ ਨੇ, ਪਰ ਮੈਂ ਅੰਮ੍ਰਿਤ ਨਹੀਂ ਛਕਣਾ। ਇਸ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਸਮਝਾਇਆ ਹੈ। ਗੁਰੂ ਪਿਆਰਿਓ, ਗੁਰੂ ਸਾਹਿਬ ਜੀ ਨੇ ਇੱਕ ਦਿਨ ਸਿੱਖਾਂ ਨੂੰ ਸਿੱਖਿਆ ਦੇਣ ਵਾਸਤੇ ਸ਼ੇਰ ਦੀ ਖੱਲ ਰਾਤ ਸਮੇਂ ਇੱਕ ਗਧੇ ਉੱਤੇ ਪਾ ਕੇ ਬਾਹਰ ਖੇਤਾਂ ਦੇ ਵਿੱਚ ਛੱਡ ਦਿੱਤਾ ਏ। ਸ਼ੇਰ ਦਾ ਬਾਣਾ ਵੇਖ ਕੇ ਹਰ ਕੋਈ ਡਰਦਾ, ਉਸ ਦੇ ਨੇੜੇ ਨਹੀਂ ਜਾਂਦਾ ਸੀ। ਤਿੰਨ ਚਾਰ ਦਿਨ ਉਹ ਹਰੀਆਂ ਖੇਤੀਆਂ, ਹਰੇ ਖੇਤ ਚਰ ਕੇ ਗਧਾ ਨਾ ਉਹ ਖੋਤਾ ਬਹੁਤ ਰੱਜ ਗਿਆ। ਇੱਕ ਦਿਨ ਰਾਤ ਸਮੇਂ ਆਪਣੇ ਮਾਲਕ ਘੁਮਿਆਰ ਦੇ ਘਰ ਅੱਗੇ ਆਣ ਕੇ ਖੜਾ ਹੋ ਗਿਆ ਏ। ਕੁਝ ਚਿਰ ਪਿੱਛੋਂ ਜਦ ਘੁਮਿਆਰ ਦੇ ਖੋਤੇ ਹੀਂਗਣ ਲੱਗੇ ਨੇ ਨਾ, ਤਾਂ ਇਹ ਵੀ ਬਾਹਰੋਂ ਹੀਂਗਣ ਲੱਗ ਪਿਆ। ਜਦ ਘੁਮਿਆਰ ਨੇ ਇਸ ਨੂੰ ਵੇਖਿਆ ਏ, ਤਾਂ ਉਸਨੇ ਉਸ ਉੱਤੋਂ ਸ਼ੇਰ ਦੀ ਖੱਲ ਲਾਹ ਕੇ ਦੋ ਚਾਰ ਡੰਡੇ ਉਸ ਦੀ ਪਿੱਠ ਉੱਤੇ ਮਾਰੇ ਨੇ ਤੇ ਦੂਜੇ ਖੋਤਿਆਂ ਦੇ ਨਾਲ ਉਸ ਨੂੰ ਬੰਨ੍ਹ ਦਿੱਤਾ ਏ। ਇਹ ਗੱਲ ਸਾਰੇ ਲੋਕਾਂ ਦੇ ਵਿੱਚ ਫੈਲ ਗਈ ਹੈ ਕਿ ਜਿਸ ਨੂੰ ਸ਼ੇਰ ਸਮਝ ਕੇ ਲੋਕ ਡਰਦੇ ਰਹਿੰਦੇ ਸਨ, ਉਹ ਘੁਮਿਆਰ ਦਾ ਇੱਕ ਖੋਤਾ ਏ, ਜਿਸ ਉੱਤੋਂ ਸ਼ੇਰ ਦੀ ਖੱਲ ਉਤਾਰ ਕੇ ਘੁਮਿਆਰ ਨੇ ਉਸ ਦੇ ਉੱਪਰ ਛੱਟ ਲੱਦ ਦਿੱਤੀ ਹੈ। ਇਹ ਗੱਲ ਸੁਣ ਕੇ ਗੁਰੂ ਜੀ ਨੇ ਸਿੱਖਾਂ ਨੂੰ ਦੱਸਿਆ ਕਿ ਇਹ ਤੁਹਾਨੂੰ ਬਾਣਾ ਦ੍ਰਿਸ਼ਟਾਂਤ ਦੁਆਰਾ ਸਮਝਾਇਆ ਗਿਆ ਹੈ ਕਿ ਜਿਸ ਤਰ੍ਹਾਂ ਇੱਕ ਖੋਤਾ ਸ਼ੇਰ ਦਾ ਬਾਣਾ ਧਾਰਨ ਕਰਕੇ ਲੋਕਾਂ ਦੇ ਖੇਤ ਖਾਂਦਾ ਰਿਹਾ ਅਤੇ ਉਸ ਨੂੰ ਸ਼ੇਰ ਸਮਝ ਕੇ ਉਸ ਦੇ ਨੇੜੇ ਕੋਈ ਨਹੀਂ ਗਿਆ, ਪਰ ਜਦੋਂ ਉਹ ਆਪਣੇ ਭਰਾਵਾਂ ਵਿੱਚ ਮਿਲ ਕੇ ਆਪਣੀ ਬੋਲੀ ਬੋਲਿਆ ਤਾਂ ਉਸ ਨੂੰ ਘੁਮਿਆਰ ਨੇ ਡੰਡੇ ਮਾਰ ਕੇ ਅੱਗੇ ਲਾ ਲਿਆ ਅਤੇ ਪਿੱਠ ਉੱਤੇ ਛੱਟ ਲੱਦ ਦਿੱਤੀ ਹੈ, ਹੋਰ ਖੋਤਿਆਂ ਦੇ ਨਾਲ ਤੋਰ ਲਿਆ ਉਸ ਨੂੰ। ਇਸ ਤਰ੍ਹਾਂ ਹੀ ਸਿੱਖੀ ਬਾਣਾ ਏ, ਜਿਹੜਾ ਇਸ ਨੂੰ ਧਾਰਨ ਕਰਕੇ ਇਸ ਉੱਤੇ ਕਾਇਮ ਰਹੇਗਾ ਨਾ, ਉਸ ਪਾਸੋਂ ਸਾਰੇ ਲੋਕ ਭੈ ਖਾਣਗੇ, ਪਰ ਜਿਹੜਾ ਸਿੱਖੀ ਬਾਣੇ ਦੇ ਅਸੂਲਾਂ ਨੂੰ ਤਿਆਗ ਦਊਗਾ ਨਾ, ਉਸ ਉੱਤੇ ਸਭ ਕੋਈ ਆਪਣੇ ਹੁਕਮਾਂ ਦੀਆਂ ਛੱਟਾਂ ਲੱਦੇਗਾ, ਉਸ ਨੂੰ ਬੋਲ ਕਬੋਲ ਦੇ ਡੰਡੇ ਮਾਰੇਗਾ।
ਇਹ ਦ੍ਰਿਸ਼ਟਾਂਤ ਸੁਣ ਕੇ ਨਾ ਸਾਰੇ ਸਿੱਖਾਂ ਨੇ ਪ੍ਰਣ ਕੀਤਾ ਏ ਕਿ ਉਹ ਕਦੇ ਵੀ ਸਿੱਖੀ ਬਾਣੇ ਦੇ ਅਸੂਲਾਂ ਦਾ ਤਿਆਗ ਨਹੀਂ ਕਰਨਗੇ। ਉਪਰੰਤ ਸਤਿਗੁਰੂ ਜੀ ਨੇ ਸਿੱਖਾਂ ਨੂੰ ਸ਼ਾਸਤਰ ਧਾਰਨ ਕਰਨ ਦੇ ਗੁਣ ਦੱਸਦੇ ਹੋਏ ਕਿਹਾ ਏ ਕਿ ਰਾਜ ਭਾਗ ਸ਼ਾਸਤਰਾਂ ਦੇ ਅਧੀਨ ਹੈ। ਕਹਿੰਦੇ ਸ਼ਾਸਤਰ ਪਹਿਨਣੇ ਬਹੁਤ ਜ਼ਰੂਰੀ ਨੇ, ਇਸ ਕਰਕੇ ਤੁਸੀਂ ਸ਼ਾਸਤਰਾਂ ਨੂੰ ਧਾਰਨ ਕਰੋ ਅਤੇ ਇਹਨਾਂ ਦੇ ਚਲਾਉਣ ਦਾ ਅਭਿਆਸ ਵੀ ਕਰੋ। ਗੁਰੂ ਸਾਹਿਬ ਜੀ ਨੇ ਕਿਹਾ, ਕਹਿੰਦੇ ਭਾਈ ਸ਼ਾਸਤਰ ਧਾਰਨ ਕਰਨੇ ਬਹੁਤ ਹੀ ਜ਼ਰੂਰੀ ਨੇ, ਇਹਨਾਂ ਦਾ ਅਭਿਆਸ ਵੀ ਬਹੁਤ ਜ਼ਰੂਰੀ ਹੈ। ਸ਼ਾਸਤਰ ਕੋਲ ਰੱਖਣ ਦੇ ਨਾਲ ਕਹਿੰਦੇ ਕੁਝ ਨਹੀਂ ਹੋਵੇਗਾ ਅਗਰ ਤੁਹਾਨੂੰ ਉਹਨਾਂ ਦਾ ਅਭਿਆਸ ਨਹੀਂ, ਤੁਹਾਨੂੰ ਚਲਾਉਣੇ ਨਹੀਂ ਆਉਂਦੇ। ਜਿਹੜਾ ਪੁਰਸ਼ ਸ਼ਾਸਤਰਾਂ ਅਤੇ ਕੇਸਾਂ ਦਾ ਪੱਕਾ ਧਾਰਨੀ ਹੈ ਨਾ, ਉਹ ਸਾਰਾ ਸਿੱਖ ਹੈ। ਪਰ ਜਿਹੜਾ ਕੇਸ਼ ਹੀ ਰੱਖਦਾ ਹੈ ਅਤੇ ਸ਼ਾਸਤਰ ਨਹੀਂ ਰੱਖਦਾ, ਉਹ ਅੱਧਾ ਸਿੱਖ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਸਿੱਖਾਂ ਨੂੰ ਸਮਝਾਇਆ, ਕਹਿੰਦੇ ਭਾਈ ਸ਼ਾਸਤਰ ਰੱਖਣੇ ਬਹੁਤ ਜ਼ਰੂਰੀ ਨੇ। ਅਸੀਂ ਕਹਿ ਦਿੰਦੇ ਹਾਂ ਕਿ ਅੰਮ੍ਰਿਤ ਛਕ ਕੇ ਕੀ ਮਿਲ ਜਾਵੇਗਾ, ਅਸੀਂ ਕਿਹੜਾ ਕੋਈ ਮਾੜਾ ਕੰਮ ਕਰਦੇ ਹਾਂ, ਅਸੀਂ ਵੀ ਬਰਾਬਰ ਹਾਂ। ਪਰ ਗੁਰੂ ਸਾਹਿਬ ਜੀ ਨੇ ਸ਼ਾਸਤਰ ਸਾਨੂੰ ਆਪਣੀ ਅਤੇ ਮਜ਼ਲੂਮਾਂ ਦੀ ਰੱਖਿਆ ਕਰਨ ਵਾਸਤੇ ਦਿੱਤੇ ਨੇ, ਸਾਨੂੰ ਇਹ ਸ਼ੋਅ ਵਾਸਤੇ ਨਹੀਂ ਦਿੱਤੇ, ਇਹ ਦਿਖਾਉਣ ਵਾਸਤੇ ਨਹੀਂ ਦਿੱਤੇ। ਗੁਰੂ ਸਾਹਿਬ ਜੀ ਨੇ ਸਾਨੂੰ ਇਹ ਆਪਣੀ ਅਤੇ ਮਜ਼ਲੂਮਾਂ ਦੀ ਰੱਖਿਆ ਕਰਨ ਵਾਸਤੇ ਦਿੱਤੇ ਨੇ। ਸੋ ਗੁਰੂ ਪਿਆਰਿਓ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਇਸ ਤਰ੍ਹਾਂ ਸਾਰੇ ਸਿੱਖਾਂ ਨੂੰ ਸਮਝਾਉਣ ਵਾਸਤੇ ਇਹ ਸਿੱਖਿਆ ਦਿੱਤੀ। ਗਧੇ ਦੇ, ਖੋਤੇ ਦੇ ਸ਼ੇਰ ਦੀ ਖੱਲ ਪਵਾਈ। ਜਦੋਂ ਸ਼ੇਰ ਦੀ ਖੱਲ ਉਤਾਰੀ ਤਾਂ ਵਿੱਚੋਂ ਗਧਾ ਨਿਕਲਿਆ, ਖੋਤਾ ਨਿਕਲਿਆ, ਤਾਂ ਖੋਤਿਆਂ ਵਾਲੇ ਕੰਮ ਕਰਨ ਲੱਗ ਪਿਆ। ਉਸ ਦੇ ਉੱਪਰ ਘੁਮਿਆਰ ਨੇ ਛੱਟ ਲੱਦ ਦਿੱਤੀ, ਵਜਨ ਲੱਦ ਦਿੱਤਾ, ਉਸ ਨੂੰ ਖੋਤਿਆਂ ਦੇ ਨਾਲ ਬੰਨ੍ਹ ਦਿੱਤਾ। ਇਸੇ ਤਰ੍ਹਾਂ ਗੁਰੂ ਸਾਹਿਬ ਜੀ ਨੇ ਸਾਨੂੰ ਸਮਝਾਇਆ ਕਿ ਭਾਈ ਸ਼ੇਰ ਦਾ ਬਾਣਾ ਪਾ ਕੇ ਗਧਿਆਂ ਵਾਲੇ ਕੰਮ, ਖੋਤਿਆਂ ਵਾਲੇ ਕੰਮ ਨਹੀਂ ਕਰਨੇ। ਖੋਤਿਆਂ ਦੇ ਵਿੱਚ ਜਾ ਕੇ ਕਹਿੰਦੇ ਖੋਤੇ ਨਾ ਬਣ ਜਾਇਓ, ਜਿਵੇਂ ਉਹ ਖੋਤਾ ਖੋਤਿਆਂ ਦੇ ਵਿੱਚ ਜਾ ਕੇ ਹੀਂਗਣ ਲੱਗ ਪਿਆ। ਇਸ ਤਰ੍ਹਾਂ ਸਾਨੂੰ ਗੁਰੂ ਸਾਹਿਬ ਜੀ ਸਮਝਾਉਣਾ ਕਰ ਰਹੇ ਨੇ। ਸੋ ਗੁਰੂ ਪਿਆਰਿਓ, ਇਹ ਸਾਖੀ ਸੁਣਾਉਂਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਹੋ ਗਈਆਂ ਹੋਵਣਗੀਆਂ, ਸੋ ਅਣਜਾਣ ਜਿਹੇ ਬੱਚੇ ਸਮਝ ਕੇ ਮੁਆਫ ਕਰ ਦੇਣਾ। ਅਗਰ ਇਹ ਸਾਖੀ ਆਪ ਜੀ ਨੂੰ ਚੰਗੀ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ। ਅਗਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਵੀ ਜਰੂਰ ਕਰ ਲਿਓ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।